ਅਵੇਅਰ ਕੀਤਾ ਗਿਆ ਸੀ, ਮਿਹਨਤ ਵੀ ਕੀਤੀ ਗਈ, ਤੁਹਾਡੇ ਵੱਲੋਂ ਲੋਕਾਂ ਨੂੰ ਸਮਝਾਇਆ ਵੀ ਗਿਆ ਸੀ, ਲੇਕਿਨ ਕੁਝ ਲੋਕ ਸੀ ਕਿਹੜੇ ਤਿਆਰ ਹੋ ਕੇ ਤੇ ਸੈਲਫੀ ਖਿਚਾਉਣ ਵਾਸਤੇ ਵੀ ਪਹੁੰਚੇ ਸੀ। ਕਿਵੇਂ ਦੇਖਦੇ ਹੋ ਉਸ ਫੈਸਲੇ ਨੂੰ ਵੀ?
ਦੇਖੋ, ਹਰ ਤਰ੍ਹਾਂ ਦੇ ਲੋਕ ਨੇ। ਜੇ ਪੰਜ ਉਂਗਲਾਂ ਬਰਾਬਰ ਨਹੀਂ ਹੋ ਸਕਦੀਆਂ ਤੇ ਲੋਕ ਵੀ ਬਰਾਬਰ ਨਹੀਂ ਹੋ ਸਕਦੇ। ਕੁਝ ਲੋਕ ਸ਼ਰਾਰਤੀ ਵੀ ਹੁੰਦੇ ਨੇ, ਕੁਝ ਸੇਵਾ ਕਰਨ ਵਾਲੇ ਨੇ, ਕੁਝ ਲੋਕ ਵੈਸੇ ਸੈਲਫੀ ਪੁਆਇੰਟ ਬਣਾ ਕੇ ਆ ਗਏ ਸੀਗੇ। ਚਲੋ, ਪ੍ਰਮਾਤਮਾ ਨੇ ਹਰ ਤਰ੍ਹਾਂ ਦਾ ਲੋਕ ਬਣਾਏ ਨੇ, ਉਹਨਾਂ ਨਾਲ ਹੀ ਸਾਨੂੰ ਭਾਗ ਹੈ, ਕੋਈ ਗੱਲ ਨਹੀਂ।
ਤੁਹਾਡੇ ਵੱਲੋਂ ਦੇਖਣ ਨੂੰ ਮਿਲਿਆ ਕਿ ਤੁਸੀਂ ਵੀ ਲੋਕ ਜਿਹੜੇ ਟਰੱਕ ਡਰਾਈਵਰ ਸੀ, ਕਾਫੀ ਦੇਰ ਦੇ ਫਸੇ ਸੀ, ਉਹਨਾਂ ਨੂੰ ਰੋਟੀ ਦਾ ਬੰਦੋਬਸਤ ਕੀਤਾ ਗਿਆ ਸੀ। ਕਿਹੜੇ ਲੋਕ ਹੋਰ ਵੀ ਫਸੇ ਸੀ, ਪ੍ਰਵਾਸੀ ਮਜ਼ਦੂਰ, ਉਹਦੇ ਵਾਸਤੇ ਵੀ ਇੰਤਜ਼ਾਮ ਕੀਤਾ ਗਿਆ। ਕਿੱਦਾਂ ਦੇ ਇੰਤਜ਼ਾਮ ਕੀਤੇ ਗਏ ਸੀ?
ਦੇਖੋ, ਪ੍ਰਮਾਤਮਾ ਨੇ ਅਗਰ ਤਾਕਤ ਬਖਸ਼ੀ ਹੈ ਤੇ ਇਹੋ ਜਿਹੇ ਕੰਮ ਕਰਦੇ ਰਹਿਣਾ ਚਾਹੀਦਾ, ਤਾਂ ਹੀ ਸਮਾਜ ਦੇ ਵਿੱਚ ਬੰਦਾ ਠਹਿਰਦਾ। ਇਸ ਕਰਕੇ ਜਿਹੜੇ ਕੁਝ ਲੋਕ ਸਿਰਫ ਲੀਡਰ ਲਿਫਾਫੇ ਮਾਰ ਕੇ ਉੱਥੇ ਚਲੇ ਗਏ ਨੇ, ਇਹ ਚੀਜ਼ਾਂ ਨਹੀਂ ਚਾਹੀਦੀਆਂ। ਹਰ ਇੱਕ 'ਚ ਸਮਾਜ ਸੇਵਾ, ਸੇਵਾ ਭਾਵ ਚਾਹੀਦਾ। ਔਰ ਇਹੋ ਹੀ ਮੈਸੇਜ ਆ ਸਾਰਿਆਂ ਨੂੰ ਵੀ ਇਹੋ ਜਿਹੀ ਆਪਦਾ ਦੇ ਵਿੱਚ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੋਵੋ। ਵੈਸੇ ਤੇ ਪ੍ਰਮਾਤਮਾ ਕਰੇ ਇਹੋ ਜਿਹੀ ਆਪਦਾ ਦੁਬਾਰਾ ਕਦੀ ਆਏ ਨਾ, ਤੇ ਜੇ ਆਂਦੀ ਹੈ ਤੇ ਲੋਕਾਂ ਨੂੰ ਖੜੋਣਾ ਚਾਹੀਦਾ।
ਦੇਖਣ ਨੂੰ ਮਿਲਦਾ ਇਸ ਬਾੜ ਦੇ ਵਿੱਚ ਦੋ ਮਾਮੂਲੀ ਜਾਨਾਂ ਵੀ ਚਲੇ ਗਈਆਂ, ਉਹਨੂੰ ਕਿੱਦਾਂ ਦੇਖਦੇ ਹੋ?
ਦੇਖੋ, ਬੜਾ ਦੁਖਦਾਈ ਘਟਨਾ ਉਹ, ਜਿਹੜੇ ਲੋਕ ਜਿਨ੍ਹਾਂ ਦੇ ਗਏ ਨਾ ਉੱਥੇ, ਉਹਨਾਂ ਨੂੰ ਪਤਾ ਦੁੱਖ ਦਾ। ਅਸੀਂ ਸਿਰਫ ਉਹਨਾਂ ਨਾਲ ਜਿਹੜਾ ਉਹਦਾ ਦੁੱਖ ਸਾਂਝਾ ਕਰ ਸਕਦੇ ਹਾਂ, ਬਾਕੀ ਉਹ ਪਰਿਵਾਰ ਹੀ ਦੱਸ ਸਕਦਾ ਉਹਦੇ ਨਾਲ ਕੀ ਬੀਤੇ।
ਬਿਲਕੁਲ ਦੇਖ ਸਕਦੇ ਹੋ ਕਿ ਜਿੱਦਾਂ ਉਹਨਾਂ ਨੇ ਦੱਸਿਆ ਕਿ ਪਿੱਛੇ ਜਿਨ੍ਹਾਂ ਤੁਸੀਂ ਉਹ ਮਦਦ ਕਰਦੇ ਪਏ ਹੋ, ਔਰ ਅੱਗੇ ਵੀ ਜੇ ਇੱਦਾਂ ਦੀ ਕੁਛ ਮੁਸੀਬਤ ਆਉਂਦੀ ਹੈ ਜਾਂ ਕੁਛ ਮਨ ਦੀ ਸਥਿਤੀ ਤੇ ਲੋਕਾਂ ਦੀ ਮਦਦ ਕੀਤੀ ਜਾਏਗੀ। ਦੇਖਦੇ ਰਹੋ N89 Punjab.